ਅੱਜ ਆਪਾਂ ਗੱਲ ਕਰਾਂਗੇ ਸੰਗਰੂਰ ਜ਼ਿਲ੍ਹਾ ਦੇ ਪਿੰਡ ਮੌੜਾਂ ਦੀ। ਉੱਥੋਂ ਦਾ ਇੱਕ ਆਮ ਵਿਅਕਤੀ, ਇੱਕ ਸਿੱਧੀ ਸਾਦੀ ਜ਼ਿੰਦਗੀ ਜਿਉਣ ਵਾਲਾ ਵਿਅਕਤੀ ਕਿਵੇਂ ਡਾਕੂ ਬਣਿਆ ਤੇ ਕਿਵੇਂ ਉਸਨੇ ਆਪਣੇ ਭਰਾ ਦਾ ਬਦਲਾ ਅਹਿਮਦ ਡੋਗਰ ਕੋਲੋਂ ਲਿਆ, ਤੁਹਾਨੂੰ ਸਾਰਾ ਕੁਝ ਕਹਾਣੀ ਵਿੱਚ ਦੱਸਾਂਗੇ। ਜਿਉਣੇ ਮੌੜ ਦੇ ਪਿਤਾ ਦਾ ਨਾਮ ਖੜਕ ਸਿੰਘ ਤੇ ਮਾਤਾ ਦਾ ਨਾਮ ਪ੍ਰੇਮ ਕੌਰ ਸੀ। ਇਹ ਤਿੰਨ ਭਰਾ ਸਨ ਤੇ ਇੱਕ ਭੈਣ ਸੀ। ਭੈਣ ਦਾ ਨਾਮ ਭੈਣ ਬਿਸ਼ਨੋ ਸੀ ਤੇ ਭਰਾ ਸੀ ਜਿਹੜਾ ਜਿਉਣੇ ਮੌੜ ਦਾ ਸਭ ਤੋਂ ਵੱਡਾ ਸੀਗਾ, ਉਸ ਦਾ ਨਾਮ ਸੀਗਾ ਬਿਸ਼ਨਾ ਤੇ ਵਿਚਾਲੜੇ ਦਾ ਨਾਮ ਸੀ ਕਿਸਨਾ, ਸਭ ਤੋਂ ਛੋਟਾ ਸੀ ਜੱਟ ਜਿਉਣਾ ਮੌੜ। ਇਹਨਾਂ ਦੇ ਨਾਮ ਪਿੱਛੇ ਡਾਕੂ ਕਿਵੇਂ ਲੱਗਿਆ, ਉਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਗੱਲ ਕਰਾਂਗੇ ਜਿਉਣੇ ਦੇ ਵੱਡੇ ਭਰਾ ਕਿਸ਼ਨੇ ਬਾਰੇ। ਇਹ ਬਹੁਤ ਹੀ ਜੋਸ਼ੀਲਾ ਸੀ, ਫੁਰਤੀਲਾ ਸੀ, ਇਹ ਕਬੱਡੀ ਵੀ ਖੇਡਦੇ ਰਹੇ ਹਨ। ਕਿਸ਼ਨੇ ਮੌੜ ਦੇ ਪਿੰਡ ਦਾ ਹੀ ਇੱਕ ਸਰਦਾਰ ਸੀ ਜੋ ਬਾਹਲੀ ਮਾੜੀ ਨੀਤ ਵਾਲਾ ਸੀ। ਕਿਸ਼ਨੇ ਦੀ ਭੈਣ ਬਿਸ਼ਨੋ ਸਰਦਾਰ ਦੇ ਖੇਤ ਵਿੱਚੋਂ ਸਾਗ ਤੋੜ ਲਿਆਉਂਦੀ ਹੈ ਅਤੇ ਘਰੇ ਆ ਕੇ ਧੋ ਸਵਾਰ ਕੇ ਰਿੰਨ੍ਹਣਾ ਰੱਖ ਦਿੰਦੀ ਹੈ। ਤਾਂ ਜਦੋਂ ਸਰਦਾਰ ਨੂੰ ਪਤਾ ਲੱਗਦਾ ਕਿ ਕਿਸ਼ਨੇ ਦੀ ਭੈਣ ਮੇਰੇ ਖੇਤ ਵਿੱਚੋਂ ਸਾਗ ਤੋੜ ਕੇ ਲੈ ਗਈ, ਤਾਂ ਉਹ ਉਹਨਾਂ ਪੈਰੀਂ ਕਿਸ਼ਨੇ ਦੇ ਘਰ ਆ ਕੇ ਉਹਨਾਂ ਦੇ ਚੁੱਲ੍ਹੇ ਤੇ ਲੱਤ ਮਾਰਦਾ ਅਤੇ ਜਿਹੜਾ ਸਾਗ ਚੁੱਲ੍ਹੇ ਦੇ ਉੱਤੇ ਰੱਖਿਆ ਹੁੰਦਾ, ਉਹ ਸਾਰਾ ਡੋਲ੍ਹ ਦਿੰਦਾ। ਉਸ ਵੇਲੇ ਕਿਸ਼ਨਾ ਘਰ ਨਹੀਂ ਹੁੰਦਾ। ਤਾਂ ਕਿਸ਼ਨਾ ਜਦੋਂ ਘਰ ਆਉਂਦਾ, ਉਹਦੀ ਭੈਣ ਬਿਸ਼ਨੋ ਸਾਰੀ ਗੱਲ ਸਮਝਾਉਂਦੀ ਹੈ, ਤਾਂ ਕਿਸ਼ਨੇ ਦਾ ਜਿਹੜਾ ਖੂਨ ਆ ਉਹ ਖੌਲ ਜਾਂਦਾ। ਤਾਂ ਕਿਸ਼ਨਾ ਉਹਨੇ ਪੈਰੀਂ ਸਰਦਾਰ ਦੇ ਘਰ ਜਾ ਵੜਦਾ, ਤਾਂ ਸਰਦਾਰ ਤਾਂ ਘਰ ਨਹੀਂ ਹੁੰਦਾ, ਪਰ ਉਹਨਾਂ ਦੇ ਘਰ ਸਰਦਾਰ ਦੀ ਪਤਨੀ ਹੁੰਦੀ ਹੈ। ਤਾਂ ਕਿਸ਼ਨਾ ਸਰਦਾਰ ਦੀ ਪਤਨੀ ਨੂੰ ਕੁੱਟਦਾ ਹੈ ਤੇ ਉਸ ਦੇ ਕੰਨਾਂ ਵਿੱਚੋਂ ਉਹਦੀਆਂ ਵਾਲੀਆਂ ਲਾਹ ਲੈਂਦਾ ਹੈ। ਤੇ ਕਿਸ਼ਨਾ ਸਰਦਾਰ ਦੇ ਘਰੋਂ ਉਹਦਾ ਸੋਨਾ ਗਹਿਣਾ ਗੱਟਾ ਲੁੱਟ ਕੇ ਪਿੰਡ ਵਿੱਚੋਂ ਫਰਾਰ ਹੋ ਜਾਂਦਾ ਹੈ। ਤਾਂ ਉਹ ਫਰਾਰ ਹੋਇਆ ਹਰਿਆਊ ਜਾ ਵੜਦਾ। ਹਰਿਆਊ ਪਿੰਡ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਤੇ ਹਰਿਆਊ ਜਾ ਕੇ ਉਸ ਦੀ ਮੁਲਾਕਾਤ ਅਹਿਮਦ ਡੋਗਰ ਦੇ ਨਾਮ ਦੇ ਵਿਅਕਤੀ ਨਾਲ ਹੁੰਦੀ ਹੈ। ਅਹਿਮਦ ਡੋਗਰ ਕਿਸ਼ਨੇ ਨੂੰ ਆਪਣੇ ਘਰ ਰਹਿਣ ਲਈ ਥਾਂ ਦਿੰਦਾ ਹੈ ਅਤੇ ਹੌਲੀ-ਹੌਲੀ ਸਮੇਂ ਦੇ ਨਾਲ ਦੋਵੇਂ ਪੱਗ ਵੱਟ ਯਾਰ ਬਣ ਜਾਂਦੇ ਹਨ। ਤੇ ਡੋਗਰ ਕਿਸ਼ਨੇ ਤੋਂ ਆਪਣੇ ਫਾਇਦੇ ਲਈ ਉਸ ਨੂੰ ਘਰ ਰੱਖ ਰਿਹਾ ਹੁੰਦਾ ਹੈ ਤੇ ਕਿਸ਼ਨੇ ਨੂੰ ਕਿਸੇ ਵੀ ਗੱਲ ਦਾ ਕੋਈ ਖਬਰ ਨਹੀਂ ਸੀ। ਕਿਸ਼ਨਾ ਦਿਨੇ ਡਾਕੇ ਮਾਰਦਾ, ਚੋਰੀਆਂ ਕਰਦਾ ਤੇ ਗਹਿਣਾ ਗੱਟਾ ਲੁੱਟ ਕੇ ਡੋਗਰ ਨੂੰ ਸੰਭਾਲ ਦਿੰਦਾ। ਤਾਂ ਉਹਨੇ 5 ਸਾਲ ਚੋਰੀਆਂ ਕਰੀਆਂ, ਡਾਕੇ ਮਾਰੇ, ਜੋ ਵੀ ਉਹਨੇ ਧਨ ਦੌਲਤ ਇਕੱਠੀ ਕੀਤੀ, ਉਸ ਦੇ ਨਾਲ ਜੋ ਮੈਂ ਪੜ੍ਹਿਆ ਕਿ ਛੋਟੀਆਂ ਪੇਟੀਆਂ ਭਰ ਦਿੱਤੀਆਂ ਸੀ ਸੋਨੇ ਤੇ ਚਾਂਦੀ ਨਾਲ। ਤਾਂ ਡੋਗਰ ਦੇ ਮਨ ਵਿੱਚ ਪਹਿਲੇ ਦਿਨ ਤੋਂ ਹੀ ਲਾਲਚ ਸੀ, ਡੋਗਰ ਪਾਪੀ ਬੰਦਾ ਸੀ। ਤਾਂ 5 ਸਾਲਾਂ ਬਾਅਦ ਕਿਸ਼ਨੇ ਦੇ ਨਾਮ ਦੀ ਚਾਰੇ ਪਾਸੇ ਹਾਹਾਕਾਰ ਮੱਚ ਗਈ ਸੀ। ਉਸ ਵੇਲੇ ਪੁਲਿਸ ਨੇ, ਸਰਕਾਰ ਨੇ ਕਿਸ਼ਨੇ ਦੀ ਗ੍ਰਿਫਤਾਰੀ ਦਾ ਇਨਾਮ 500 ਰੁਪਏ ਰੱਖਿਆ ਸੀ। ਉਹਨਾਂ ਟਾਈਮਾਂ ਦੇ ਵਿੱਚ 500 10 ਲੱਖ ਵਰਗਾ ਹੁੰਦਾ ਸੀ। ਤਾਂ ਇਹ ਇਨਾਮ ਸੁਣ ਕੇ ਡੋਗਰ ਦੀ ਨੀਤ ਬਦਲ ਜਾਂਦੀ ਹੈ ਵੀ ਇਹੋ ਜਿਹੇ ਮਿੱਤਰ ਤਾਂ 100 ਹੋਰ ਬਣ ਜਾਣਗੇ, ਪਰ ਜਿਹੜਾ ਇਹਦਾ ਗਹਿਣਾ ਗੱਟਾ ਲੁੱਟਿਆ ਹੋਇਆ ਉਹ ਵੀ ਮੇਰੇ ਕੋਲ ਰਹਿ ਜਾਊ ਅਤੇ ਜੋ ਸਰਕਾਰ ਨੇ 500 ਇਨਾਮ ਰੱਖਿਆ ਮੈਨੂੰ ਉਹ ਵੀ ਮਿਲ ਜਾਊ। ਕਿਸ਼ਨਾ ਦਿਨੇ ਚੋਰੀਆਂ ਠੱਗੀਆਂ ਕਰਦਾ, ਡਾਕੇ ਮਾਰਦਾ ਅਤੇ ਰਾਤ ਨੂੰ ਡੋਗਰ ਦੇ ਘਰ ਆ ਕੇ ਸ਼ਰਾਬ ਪੀ ਕੇ ਸੌਂ ਜਾਂਦਾ। ਤਾਂ ਇੱਕ ਦਿਨ ਕੀ ਹੁੰਦਾ, ਕਿਸ਼ਨਾ ਰਾਤ ਨੂੰ ਸ਼ਰਾਬ ਪੀ ਰਿਹਾ ਹੁੰਦਾ, ਡੋਗਰ ਵੀ ਉਸ ਦੇ ਨਾਲ ਸ਼ਰਾਬ ਪੀ ਰਿਹਾ ਹੁੰਦਾ।
ਤਾਂ ਡੋਗਰ ਕਿਸ਼ਨੇ ਨੂੰ ਜ਼ਿਆਦਾ ਸ਼ਰਾਬ ਪਿਆ ਕੇ ਬੇਸੁਰਤ ਕਰਕੇ ਉਸ ਨੂੰ ਮੰਜੇ ਦੇ ਉੱਤੇ ਲਟਾ ਕੇ ਸੰਗਲਾਂ ਨਾਲ ਜਕੜ ਕੇ ਘੋੜੀ ਤੇ ਚੜ੍ਹਦਾ ਹੈ ਅਤੇ ਬੁਢਲਾਡੇ ਚੌਂਕੀ ਦੇ ਵਿੱਚ ਜਾ ਵੜਦਾ ਹੈ। ਚੌਂਕੀ ਵਿੱਚ ਜਾ ਕੇ ਡੋਗਰ ਪੁਲਿਸ ਨੂੰ ਕਿਸ਼ਨੇ ਦੀ ਖਬਰ ਦਿੰਦਾ ਅਤੇ ਪੁਲਿਸ ਰਾਤ ਨੂੰ ਹੀ ਕਿਸ਼ਨੇ ਨੂੰ ਆ ਕੇ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਕਿਸ਼ਨੇ ਨੂੰ ਕਾਲੇ ਪਾਣੀ ਭੇਜ ਦਿੱਤਾ ਜਾਂਦਾ। ਇਹ ਕਹਾਣੀ ਸੀ ਕਿਸ਼ਨੇ ਦੀ ਅਤੇ ਆਪਾਂ ਹੁਣ ਗੱਲ ਕਰਦੇ ਹਾਂ ਜਿਉਣੇ ਮੌੜ ਦੀ, ਵੀ ਜਿਉਣੇ ਮੌੜ ਨੇ ਆਪਣੇ ਭਰਾ ਦਾ ਬਦਲਾ ਡੋਗਰ ਕੋਲੋਂ ਕਿਵੇਂ ਲਿਆ ਅਤੇ ਉਹ ਡਾਕੂ ਕਿਵੇਂ ਬਣਿਆ। ਜਿਉਣੇ ਦੀ ਉਮਰ 20-22 ਸਾਲ ਦੀ ਹੁੰਦੀ ਹੈ। ਉਹ ਆਪਣੇ ਪਿੰਡ ਦੇ ਵਿੱਚ ਹੀ ਕਿਸੇ ਡੇਰੇ ਦੇ ਵਿੱਚ ਚੰਡੀ ਦੀ ਵਾਰ ਦਾ ਜਾਪ ਕਰਦਾ ਹੈ ਅਤੇ ਉੱਥੇ ਹੀ ਗੁਰਮੁਖੀ ਸਿੱਖਦਾ ਹੈ। ਉਹ ਡੇਰੇ ਦਾ ਨਾਮ ਦੁੱਧਾਧਾਰੀ ਡੇਰਾ ਸੀ ਤੇ ਅੱਜ ਉਸ ਡੇਰੇ ਦੀ ਥਾਂ ਤੇ ਇੱਕ ਗੁਰੂ ਘਰ ਬਣਾ ਦਿੱਤਾ ਗਿਆ। ਇੱਕ ਦਿਨ ਕੀ ਹੁੰਦਾ ਕਿ ਡੇਰੇ ਦੇ ਨੇੜੇ ਵਾਲੇ ਘਰ ਦੇ ਵਿੱਚ ਇਕੱਠੀਆਂ ਦੋ ਬਰਾਤਾਂ ਆਈਆਂ ਸਨ। ਇਹ ਬਰਾਤਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ ਹਰੀਗੜ੍ਹ ਤੋਂ ਹੀ ਆਈਆਂ ਸਨ। ਤਾਂ ਬਰਾਤਾਂ ਦੇ ਵਿੱਚੋਂ ਪੰਜ ਸੱਤ ਮੁੰਡੇ ਸ਼ਰਾਬ ਪੀ ਕੇ ਉਸ ਡੇਰੇ ਦੇ ਵਿੱਚ ਚਲੇ ਜਾਂਦੇ ਹਨ। ਉੱਥੇ ਉਹ ਸ਼ਰਾਬ ਪੀਣ ਦੇ ਲਈ ਪਾਣੀ ਲੱਭਦੇ ਲੱਭਦੇ ਚਲੇ ਜਾਂਦੇ ਨੇ, ਕਿਉਂਕਿ ਉਹ ਡੇਰੇ ਦੇ ਵਿੱਚ ਇੱਕ ਪਾਣੀ ਵਾਲਾ ਖੂਹ ਹੁੰਦਾ ਹੈ। ਉਹ ਉੱਥੇ ਜਾ ਕੇ ਖੂਹ ਤੋਂ ਪਾਣੀ ਕੱਢਦੇ ਨੇ ਤੇ ਸ਼ਰਾਬ ਪੀਣ ਲੱਗ ਜਾਂਦੇ ਨੇ। ਤੇ ਜਦੋਂ ਇਸ ਗੱਲ ਦਾ ਜਿਉਣੇ ਨੂੰ ਪਤਾ ਲੱਗਦਾ ਵੀ ਕੁਝ ਬਰਾਤੀ ਨੇ ਜਿਹੜੇ ਉਹ ਡੇਰੇ ਦੀ ਬੇਅਦਬੀ ਕਰ ਰਹੇ ਨੇ, ਤਾਂ ਜਿਉਣਾ ਇੱਕ ਆਪਣੇ ਨਾਲ ਸੁੰਮਾਂ ਵਾਲੀ ਡਾਂਗ ਰੱਖਦਾ ਸੀ। ਡਾਂਗ ਚੱਕ ਕੇ ਜਿਉਣਾ ਡੇਰੇ ਦੇ ਵਿੱਚ ਆ ਜਾਂਦਾ ਤੇ ਉੱਥੇ ਆ ਕੇ ਉਹ ਉਹਨਾਂ ਮੁੰਡਿਆਂ ਦੀ ਉਹ ਡਾਂਗ ਦੇ ਨਾਲ ਰੱਜ ਕੇ ਖਰਖਰਾ ਕਰਦਾ। ਤੇ ਜਿਹੜੇ ਉਹ ਮੁੰਡੇ ਸੀ ਸ਼ਰਾਬੀ, ਉਹਨਾਂ ਨੇ ਪਿੰਡ ਦੇ ਵਿੱਚ ਵੜ ਕੇ ਹੀ ਜਾਨ ਬਚਾਈ। ਤੇ ਡੇਰੇ ਦੇ ਨਾਲ ਹੀ ਇੱਕ 6 ਕਿੱਲਿਆਂ ਦੇ ਵਿੱਚ ਬਾਗ ਬਣਿਆ ਹੋਇਆ ਸੀ, ਜਿੱਥੇ ਕਿ ਸਾਰੇ ਪਿੰਡ ਦੀ ਬਰਾਤ ਬੈਠਦੀ ਸੀ। ਤੇ ਉੱਥੇ ਦੋਵੇਂ ਪ੍ਰਾਹੁਣੇ ਬੈਠੇ ਸੀ। ਤਾਂ ਜਿਉਣਾ ਕਹਿੰਦਾ ਵੀ ਇਹਨਾਂ ਨਾਲ ਤਾਂ ਮੈਂ ਬਾਅਦ ਵਿੱਚ ਦੇਖਾਂਗਾ, ਪਹਿਲਾਂ ਮੈਂ ਪ੍ਰਾਹੁਣਿਆਂ ਨੂੰ ਪੁੱਛਾਂ ਵਾਂ ਵੀ ਉਹ ਕੀ ਕਹਿੰਦੇ ਨੇ। ਤਾਂ ਉਹ ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੁਸੀਂ ਪਿੰਡ ਦੇ ਜਵਾਈ ਭਾਈ ਹੋ, ਤੁਹਾਨੂੰ ਮੈਂ ਤਾਂ ਬਖਸ਼ਦਾ, ਜੇ ਤੁਸੀਂ ਫਿਰ ਵੀ ਆਪਣੀ ਭਲੀ ਚਾਹੁੰਦੇ ਹੋ ਤਾਂ ਜਿਹੜੇ ਤੁਸੀਂ ਨੇ ਆਪਣੇ ਗਲ ਦੇ ਵਿੱਚ ਕੈਂਠੇ ਪਾਏ ਨੇ, ਇਹ ਖੋਲ੍ਹ ਕੇ ਮੇਰੀ ਤਲੀ ਦੇ ਉੱਤੇ ਰੱਖ ਦਿਓ। ਤਾਂ ਉਹ ਬਿਨਾਂ ਕੋਈ ਸਵਾਲ ਜਵਾਬ ਕੀਤੇ ਆਪਣੇ ਕੈਂਠੇ ਲਾਹ ਕੇ ਜਿਉਣੇ ਦੇ ਹੱਥ ਦੇ ਉੱਤੇ ਰੱਖ ਦਿੰਦੇ ਨੇ। ਤੇ ਜਿਉਣਾ ਜਦੋਂ ਉਹਨਾਂ ਕੈਂਠਿਆਂ ਨੂੰ ਫੜਦਾ, ਉਸੇ ਵੇਲੇ ਜਿਉਣੇ ਦੇ ਖੂਨ ਦੇ ਵਿੱਚ ਇੱਕ ਨਵੀਂ ਲਹਿਰ ਉੱਠਦੀ ਹੈ। ਜਿਉਣੇ ਦੇ ਖੂਨ ਵਿੱਚ ਇੱਕ ਕ੍ਰਾਂਤੀ ਆ ਜਾਂਦੀ ਹੈ ਵੀ ਅੱਜ ਤੋਂ ਬਾਅਦ ਆਪਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ, ਅੱਜ ਤੋਂ ਬਾਅਦ ਆਪਾਂ ਨੇ ਡਾਕੇ ਹੀ ਮਾਰਨੇ ਨੇ, ਅਮੀਰਾਂ ਨੂੰ ਲੁੱਟਣਾ ਹੈ ਅਤੇ ਗਰੀਬਾਂ ਦਾ ਭਲਾ ਕਰਨਾ ਹੈ। ਜਿਉਣਾ ਮਾਸ ਮੱਛੀ ਜਾਂ ਆਪਾਂ ਕਹਿ ਦਈਏ ਵੀ ਸ਼ਰਾਬ ਬਿਲਕੁਲ ਨਹੀਂ ਪੀਂਦਾ ਸੀ। ਉਹ ਡਾਕੂ ਵੀ ਬਣਿਆ ਤਾਂ ਉਹ ਇੱਕ ਧਰਮ ਦਾ ਡਾਕੂ ਬਣਿਆ। ਤਾਂ ਜਿਉਣਾ ਇੱਕ ਉਦੇਸ਼ ਲੈ ਕੇ ਡਾਕੂ ਬਣਿਆ ਸੀ ਵੀ ਮੈਂ ਆਪਣੇ ਪਿੰਡ ਦਾ ਨਾਮ ਆ ਜਿਹੜਾ ਉਹ ਉੱਚਾ ਕਰੂੰਗਾ ਅਤੇ ਮੈਂ ਗਰੀਬਾਂ ਦੀ ਹੈਲਪ ਕਰੂੰਗਾ ਤੇ ਅਮੀਰਾਂ ਨੂੰ ਲੁੱਟਿਆ ਕਰੂੰਗਾ। ਤਾਂ ਜਿਉਣਾ ਉਹਨਾਂ ਦੋਵੇਂ ਭਰਾਵਾਂ ਦੇ ਕੈਂਠੇ ਲੈ ਕੇ ਆਪਣੇ ਘਰ ਨਹੀਂ ਗਿਆ। ਉਹ ਆਪਣੇ ਪਿੰਡ ਦੇ ਲਾਗੇ ਮਹਿਲਾਂ ਪਿੰਡ ਵਿੱਚ ਗਿਆ। ਉੱਥੇ ਇੱਕ ਉਸ ਦਾ ਸਾਥੀ ਸੀ। ਆਪਣੇ ਸਾਥੀ ਕੋਲ ਜਾ ਕੇ ਉਸਨੇ ਕੁਝ ਦਿਨਾਂ ਦੀ ਖਾਤਰ ਇੱਕ ਘੋੜੀ ਦੀ ਮੰਗ ਕੀਤੀ ਤੇ ਉਸ ਦਾ ਸਾਥੀ ਜੋ ਮਹਿਲਾਂ ਪਿੰਡ ਦਾ ਸੀ, ਉਸਨੇ ਆਪਣੇ ਪਿੰਡ ਦੇ ਕਿਸੇ ਨੰਬਰਦਾਰ ਕੋਲੋਂ ਕੁਝ ਦਿਨਾਂ ਦੇ ਲਈ ਜਿਉਣੇ ਨੂੰ ਇੱਕ ਘੋੜੀ ਦਵਾ ਦਿੱਤੀ ਤੇ ਜਿਉਣਾ ਕਹਿੰਦਾ, ਮੈਂ 4 ਜਾਂ 5 ਦਿਨਾਂ ਦੇ ਵਿੱਚ ਤੁਹਾਡੀ ਘੋੜੀ ਵਾਪਸ ਕਰ ਦਵਾਂਗਾ। ਤੇ ਆਪਣੇ ਮਿੱਤਰ ਕੋਲੋਂ ਘੋੜੀ ਲੈ ਕੇ ਜਿਉਣਾ ਪਿੰਡ ਦੌਲੇਵਾਲ ਪਹੁੰਚ ਜਾਂਦਾ ਅਤੇ ਉੱਥੇ ਜਾ ਕੇ ਉਹ ਇੱਕ ਘੋੜੀ ਤੇ ਇੱਕ ਰਾਫਲ ਲੈ ਲੈਂਦਾ। ਤਾਂ ਹੌਲੀ ਹੌਲੀ ਜਿਵੇਂ ਟਾਈਮ ਲੰਘਦਾ ਜਾਂਦਾ, ਜਿਉਣੇ ਦੇ ਜਿਹੜੇ ਯਾਰ ਮਿੱਤਰ ਹੁੰਦੇ ਨੇ, ਉਹਨਾਂ ਦੇ ਵਿੱਚ ਵਾਧਾ ਹੁੰਦਾ ਜਾਂਦਾ, ਇਹਨਾਂ ਦੀ ਇੱਕ ਮੰਡਲੀ ਬਣ ਜਾਂਦੀ ਹੈਗੀ। ਇਹਨਾਂ ਦੀ 13-14 ਜਣਿਆਂ ਦੀ ਮੰਡਲੀ ਹੋ ਜਾਂਦੀ ਹੈ। ਇਹ ਭਲਾਈ ਦਾ ਕੰਮ ਕਰਨ ਲੱਗ ਜਾਂਦੇ ਨੇ। ਤਾਂ ਜਿਹੜਾ ਜਿਉਣਾ ਹੁੰਦਾ, ਇਹ ਧੀ ਭੈਣ ਦਾ ਬਹੁਤ ਸਾਂਝਾ ਹੁੰਦਾ ਤੇ ਮਾਤਾ ਨੈਣਾ ਦੇਵੀ ਹੈ ਜਿਹੜੀ, ਉਹ ਇਹਦੇ ਅੰਗ ਸੰਗ ਰਹਿੰਦੀ ਸੀ। ਇਹ ਉਸ ਦਾ ਬਹੁਤ ਵੱਡਾ ਭਗਤ ਸੀ। ਜੇ ਜਿਉਣੇ ਨੂੰ ਕੋਈ ਔਰਤ ਮਿਲ ਜਾਂਦੀ ਤਾਂ ਇਹ ਉਸ ਨੂੰ ਮਾਤਾ ਕਹਿ ਕੇ ਹੀ ਬੁਲਾਉਂਦਾ, ਜੇ ਕੋਈ ਕੁੜੀ ਮਿਲ ਜਾਂਦੀ ਤਾਂ ਇਹ ਉਸ ਨੂੰ ਆਪਣੀ ਭੈਣ ਹੀ ਸਮਝਦਾ ਸੀ। ਇਸੇ ਗੱਲ ਨੇ ਹੀ ਜਿਉਣੇ ਨੂੰ ਅਮਰ ਕੀਤਾ ਹੈ। ਇੱਕ ਦਿਨ ਜਿਉਣੇ ਦੀ ਜਿਹੜੀ ਮੰਡਲੀ ਆ, ਉਹ ਨਾਭੇ ਦੇ ਬੀੜ ਵਿੱਚ ਆਸਣ ਲਾ ਕੇ ਬੈਠੀ ਹੁੰਦੀ ਹੈ। ਤਾਂ ਉੱਥੇ ਜਿਹੜਾ ਜਿਉਣਾ ਸੀ, ਉਹਨੇ ਆਪਣੇ ਜਿਹੜੇ ਅਸੂਲ ਸੀ, ਉਹ ਆਪਣੀ ਮੰਡਲੀ ਵਿੱਚ ਦੱਸੇ। ਜਿਹੜਾ ਪਹਿਲਾ ਅਸੂਲ ਸੀ, ਉਹ ਐਵੇਂ ਸੀ ਵੀ ਆਪਾਂ ਨੇ ਕਿਸੇ ਧਰਮ ਸਥਾਨ ਦੇ ਉੱਤੇ ਨਹੀਂ ਹਮਲਾ ਕਰਨਾ। ਦੂਜਾ ਅਸੂਲ ਸੀ ਕਿ ਆਪਾਂ ਨੇ ਕਿਸੇ ਗਰੀਬ ਦੇ ਉੱਤੇ ਵਾਰ ਨਹੀਂ ਕਰਨਾ। ਤੀਜਾ ਸੀ, ਆਪਾਂ ਮਾਲ ਲੁੱਟਾਂਗੇ ਤੇ ਗਰੀਬਾਂ ਵਿੱਚ ਵੰਡਾਂਗੇ। ਚੌਥਾ, ਕੋਈ ਵੀ ਧੀ ਭੈਣ ਆਪਾਂ ਨੇ ਬੇਗਾਨੀ ਨਹੀਂ ਸਮਝਣੀ। ਤੇ ਜਿਹੜਾ ਪੰਜਵਾਂ ਸੀ, ਸਭ ਤੋਂ ਸਖਤ ਅਸੂਲ ਸੀ ਵੀ ਕਿਸੇ ਨੂੰ ਵੀ ਆਪਾਂ ਨੇ ਜਾਨ ਤੋਂ ਨਹੀਂ ਮਾਰਨਾ। ਤਾਂ ਜਿਉਣੇ ਨੇ ਬਹੁਤ ਸਾਰੇ ਡਾਕੇ ਮਾਰੇ ਅਤੇ ਗਰੀਬਾਂ ਵਿੱਚ ਵੰਡ ਦਿੰਦਾ। ਜਿਉਣਾ ਗਰੀਬ ਘਰਾਂ ਦੀਆਂ ਲੜਕੀਆਂ, ਜਿਵੇਂ ਘਿਓ, ਮਾਇਆ, ਪੰਜੀਰੀ ਦਾ ਸਮਾਨ ਉਹਨਾਂ ਦੇ ਘਰ ਜਾ ਕੇ ਆਪ ਦੇ ਕੇ ਆਉਂਦਾ ਸੀ। ਤਾਂ ਹਰ ਪਾਸੇ ਜਿਉਣੇ ਦੀ ਤੂਤੀ ਬੋਲਦੀ ਹੈ। ਉਦੋਂ ਜਿਉਣੇ ਦੇ ਨਾਮ ਨਾਲ ਜਿਉਣਾ ਡਾਕੂ ਲੱਗ ਜਾਂਦਾ ਹੈ। ਤਾਂ ਕਾਫੀ ਟਾਈਮ ਲੰਘਣ ਤੋਂ ਬਾਅਦ ਸਰਕਾਰ ਜਿਹੜੀ ਹੈ, ਉਹ ਜਿਉਣੇ ਦੀ ਗ੍ਰਿਫਤਾਰੀ ਤੇ 1000 ਰੁਪਈਆ ਇਨਾਮ ਦਾ ਰੱਖਦੀ ਹੈ। ਤਾਂ ਪੁਲਿਸ ਦੀਆਂ ਕਈ ਕੋਸ਼ਿਸ਼ਾਂ ਜਿਉਣੇ ਨੂੰ ਫੜਨ ਦੇ ਵਿੱਚ ਨਾਕਾਮ ਰਹੀਆਂ। ਜਿਉਣੇ ਦੇ ਪਿੰਡ ਦੇ ਨਾਲ ਹੀ ਇੱਕ ਪਿੰਡ ਗੁੱਜਰਾਂ, ਉੱਥੋਂ ਦਾ ਇੱਕ ਸਾਥੀ ਸੀ ਜਿਉਣੇ ਦਾ, ਜਿਸ ਦੇ ਖੇਤ ਦੇ ਵਿੱਚ ਜਿਉਣੇ ਦੀ ਮੰਡਲੀ ਸਿਖਰ ਦੁਪਹਿਰੇ ਆਰਾਮ ਕਰਨ ਦੇ ਲਈ ਜਾਂਦੀ ਸੀ। ਤਾਂ ਗੁੱਜਰਾਂ ਪਿੰਡ ਵਾਲੇ ਜਿਉਣੇ ਦੇ ਸਾਥੀ ਨੇ ਨਾਭੇ ਦੀ ਪੁਲਿਸ ਨੂੰ ਜਾ ਕੇ ਖਬਰ ਦਿੱਤੀ ਵੀ ਜਿਉਣਾ ਮੇਰੇ ਖੇਤ ਵਿੱਚ ਸੁੱਤਾ ਪਿਆ, ਜਾਓ ਸੁੱਤੇ ਨੂੰ ਹੀ ਦੱਬ ਲਵੋ ਜਾ ਕੇ। ਪੁਲਿਸ ਵੀ ਉਹਨਾਂ ਟਾਈਮ ਤੇ ਹੀ ਆ ਜਾਂਦੀ ਹੈ। ਜਿਉਣਾ ਉੱਥੇ ਗ੍ਰਿਫਤਾਰ ਹੋ ਜਾਂਦਾ ਹੈ। ਤਾਂ ਜਿਉਣੇ ਨੂੰ ਨਾਭੇ ਰਿਆਸਤ ਵਿੱਚ ਲਿਜਾਇਆ ਜਾਂਦਾ ਤੇ ਉੱਥੇ ਜਾ ਕੇ ਉਸ ਨੂੰ ਚੱਕੀ ਚਲਾਉਣ ਦਾ ਕੰਮ ਦੇ ਦਿੱਤਾ ਜਾਂਦਾ ਹੈ। ਤਾਂ ਨਾਭੇ ਜੇਲ੍ਹ ਦਾ ਜਿਹੜਾ ਰਾਜਾ ਸੀ ਹੀਰਾ ਸਿਉਂ, ਉਹ ਆਉਂਦਾ ਜਿਉਣੇ ਕੋਲ। ਉਹ ਆ ਕੇ ਜਿਉਣੇ ਨੂੰ ਕਹਿੰਦਾ ਵੀ ਜਿਉਣੇ, ਮੈਂ ਸੁਣਿਆ ਤੇਰੇ ਉੱਤੇ ਦੇਵੀ ਦਾ ਵਰ ਹੈ। ਤਾਂ ਜਿਉਣਾ ਕਹਿੰਦਾ, ਹਾਂ ਹੈਗਾ, ਬਿਲਕੁਲ ਹੈਗਾ, ਦੇਵੀ ਮੇਰੇ ਅੰਗ ਸੰਗ ਹੈ। ਤਾਂ ਰਾਜਾ ਬੋਲਦਾ ਵੀ ਜੇ ਤੇਰੇ ਦੇਵੀ ਅੰਗ ਸੰਗ ਹੈ ਤਾਂ ਤੂੰ ਇੱਥੋਂ ਭੱਜ ਜਾਵੇਂਗਾ? ਤਾਂ ਜਿਉਣਾ ਬੋਲਦਾ ਵੀ ਜ਼ਰੂਰ ਭੱਜੂੰਗਾ। ਤਾਂ ਹੀਰਾ ਸਿਉਂ ਜਿਉਣੇ ਨੂੰ ਕਹਿੰਦਾ ਵੀ ਜੇ ਤੂੰ ਭੱਜਣ ਦੇ ਵਿੱਚ ਸਫਲ ਰਿਹਾ ਤਾਂ ਮੇਰੀ ਨਾਭਾ ਰਿਆਸਤ ਦੇ ਵਿੱਚੋਂ ਤੈਨੂੰ ਕੋਈ ਵੀ ਨਹੀਂ ਫੜੇਗਾ। ਤਾਂ ਉਸੇ ਰਾਤ ਨੂੰ ਜਿਉਣਾ ਮਾਤਾ ਨੂੰ ਅਰਦਾਸ ਕਰਦਾ ਕਿ ਭਗਵਾਨ ਕ੍ਰਿਸ਼ਨ ਦੇ ਜਨਮ ਵੇਲੇ ਵੀ ਸੱਤ ਜਿੰਦੇ ਲੱਗੇ ਸੀ, ਉਹ ਸੱਤ ਦੇ ਸੱਤ ਹੀ ਖੁੱਲ੍ਹ ਗਏ ਸੀ ਅਤੇ ਮੇਰੀ ਕੋਠੜੀ ਨੂੰ ਤਾਂ ਇੱਕ ਹੀ ਜਿੰਦਾ ਹੈ। ਰਾਤੋਂ ਰਾਤ ਕਰਾਮਾਤ ਹੁੰਦੀ ਹੈ, ਜਿੰਦਾ ਖੁੱਲ੍ਹ ਜਾਂਦਾ ਹੈ ਅਤੇ ਜਿਉਣਾ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਤਾਂ ਜਿਉਣੇ ਦੇ ਨਾਲ ਜਿਉਣੇ ਦਾ ਇੱਕ ਸਾਥੀ ਵੀ ਫੜਿਆ ਗਿਆ ਸੀ, ਉਹ ਹਲੇ ਜੇਲ੍ਹ ਦੇ ਅੰਦਰ ਹੀ ਹੁੰਦਾ। ਤਾਂ ਜਿਉਣਾ ਭੱਜਣ ਦੇ ਵਿੱਚ ਸਫਲ ਹੁੰਦਾ ਅਤੇ ਰਾਜੇ ਨੇ ਵੀ ਆਪਣੇ ਬੋਲ ਪੁਗਾਏ, ਜਿਉਣੇ ਦੇ ਪਿੱਛੇ ਆਪਣਾ ਕੋਈ ਵੀ ਕਰਮਚਾਰੀ ਉਸ ਨੂੰ ਫੜਨ ਦੇ ਲਈ ਨਹੀਂ ਭੇਜਿਆ। ਤੇ ਹੁਣ ਗੱਲ ਕਰਾਂਗੇ ਜਿਉਣੇ ਦੇ ਤੀਆਂ ਲੁੱਟੀਆਂ ਵੀ ਸਨ ਜਾਂ ਐਵੇਂ ਹੀ ਗੱਲਾਂ ਬਣੀਆਂ ਨੇ। ਸਮਾਣੇ ਤੋਂ ਗੋਬਿੰਦੀ ਨਾਮ ਦੀ ਇੱਕ ਕੁੜੀ ਸੀ, ਜਿਸ ਨੂੰ ਜਿਉਣੇ ਨੇ ਆਪਣੀ ਮੂੰਹ ਬੋਲੀ ਭੈਣ ਬਣਾਇਆ ਸੀ। ਉਹ ਲੌਂਗੋਵਾਲ ਪਿੰਡ ਵਿੱਚ ਵਿਆਹੀ ਹੋਈ ਸੀ। ਜਿਉਣਾ ਹਰ ਸਾਲ ਤੀਆਂ ਵੇਲੇ ਉਸ ਨੂੰ ਸੰਧਾਰਾ ਦੇ ਕੇ ਆਉਂਦਾ। ਤਾਂ ਇੱਕ ਵਾਰੀ ਕੀ ਹੁੰਦਾ ਕਿ ਤੀਆਂ ਲੱਗੀਆਂ ਹੁੰਦੀਆਂ ਨੇ, ਜਿਉਣੇ ਦੀ ਮੰਡਲੀ ਮੂੰਹ ਬੋਲੀ ਭੈਣ ਨੂੰ, ਗੋਬਿੰਦੀ ਨੂੰ ਸੰਧਾਰਾ ਦੇਣ ਲਈ ਜਾ ਰਹੀ ਹੁੰਦੀ ਹੈ। ਤਾਂ ਉਹ ਤੀਆਂ ਵਾਲੀਆਂ ਕੁੜੀਆਂ ਨੂੰ ਲੱਗਦਾ ਵੀ ਇਹ ਤਾਂ ਡਾਕੂ ਆ ਗਏ, ਸਾਨੂੰ ਲੁੱਟਣਗੇ, ਵੀ ਜੇ ਇਹ ਆਪ ਲੁੱਟਣਗੇ ਤਾਂ ਇਹ ਸਾਡੇ ਨਾਲ ਛੇੜਛਾੜ ਵੀ ਕਰਨਗੇ। ਆਪਾਂ ਐਦਾਂ ਕਰਦੇ ਹਾਂ ਵੀ ਆਪਣੇ ਗਹਿਣੇ ਨੇ ਜਿਹੜੇ ਉਹ ਆਪਾਂ ਖੁਦ ਹੀ ਲਾਹ ਕੇ ਸੁੱਟ ਦਿੰਦੇ ਹਾਂ। ਤਾਂ ਕੁੜੀਆਂ ਨੇ ਆਪਣੇ ਗਹਿਣੇ ਲਾਹ ਕੇ ਸੁੱਟਣੇ ਸ਼ੁਰੂ ਕਰ ਦਿੱਤੇ, ਉਹ ਡਰ ਗਈਆਂ ਸਨ। ਤੇ ਸਾਰੀਆਂ ਕੁੜੀਆਂ ਆਪਣੇ ਗਹਿਣੇ ਸੁੱਟ ਕੇ ਆਪੋ ਆਪਣੇ ਘਰੇ ਭੱਜ ਜਾਂਦੀਆਂ ਨੇ। ਤਾਂ ਜਿਉਣਾ ਉਹਨਾਂ ਨੂੰ ਬਾਜ ਵੀ ਮਾਰਦਾ, "ਮੇਰੀਓ ਭੈਣੋ, ਭੱਜੋ ਨਾ, ਮੈਂ ਜਿਉਣਾ ਹਾਂ, ਤੁਹਾਡਾ ਭਰਾ ਜਿਉਣਾ।" ਤਾਂ ਫਿਰ ਜਿਉਣਾ ਉਹ ਸਾਰੇ ਗਹਿਣੇ ਇਕੱਠੇ ਕਰਕੇ ਆਪਣੀ ਭੈਣ ਗੋਬਿੰਦੀ ਦੇ ਘਰ ਚਲੇ ਜਾਂਦੇ ਨੇ ਅਤੇ ਉਹ ਗਹਿਣੇ ਵਾਲੀ ਪੋਟਲੀ ਆਪਣੀ ਭੈਣ ਗੋਬਿੰਦੀ ਨੂੰ ਸੰਭਾ ਦਿੰਦੇ ਨੇ ਵੀ ਜਾ ਪਿੰਡ ਵਿੱਚ ਸੁਨੇਹਾ ਭੇਜ ਦੇ, ਕੁੜੀਆਂ ਆਪੋ ਆਪਣੇ ਗਹਿਣੇ ਪਛਾਣ ਕੇ ਲੈ ਜਾਣਗੀਆਂ। ਅਤੇ ਆਪਣੀ ਭੈਣ ਨੂੰ ਇੱਕ ਚਾਂਦੀ ਦੇ ਸਿੱਕਿਆਂ ਦੀ ਪੋਟਲੀ ਵੀ ਦਿੰਦਾ ਵੀ ਹਰੇਕ ਕੁੜੀ ਨੂੰ ਦੋ ਦੋ ਸਿੱਕੇ ਦੇ ਦਵੀਂ ਮੇਰੇ ਵੱਲੋਂ, ਤੇ ਜਿਹੜੇ ਸਿੱਕੇ ਬਚਣਗੇ ਉਹ ਤੂੰ ਆਪ ਰੱਖ ਲਵੀਂ। ਜਿਉਣਾ ਜਿਸ ਦੇ ਘਰ ਵੀ ਰੋਟੀ ਖਾਂਦਾ ਸੀ, ਉਹ ਉਹਨਾਂ ਦਾ ਦੁੱਖ ਸੁੱਖ ਵੀ ਪੁੱਛਦਾ ਸੀ ਅਤੇ ਉਹਨਾਂ ਦੇ ਪਿੰਡ ਬਾਰੇ ਵੀ ਦੁੱਖ ਸੁੱਖ ਦੀ ਗੱਲ ਕਰਦਾ ਸੀ। ਜਿਉਣਾ ਕਿਸੇ ਦੇ ਘਰ ਦਾ ਖਾ ਕੇ ਹਰਾਮ ਨਹੀਂ ਕਰਦਾ ਸੀ। ਤੇ ਹੁਣ ਗੱਲ ਕਰਾਂਗੇ ਜਿਉਣੇ ਮੌੜ ਨੇ ਆਪਣੇ ਭਰਾ ਕਿਸ਼ਨੇ ਦਾ ਬਦਲਾ ਡੋਗਰ ਕੋਲੋਂ ਕਿਵੇਂ ਲਿਆ ਤੇ ਕਿਸ ਨੇ ਆ ਕੇ ਜਿਉਣੇ ਨੂੰ ਜਿਹੜੀ ਉਹ ਚਿੱਠੀ ਦਿੱਤੀ ਸੀ, ਜਿਹੜੀ ਉਸਦੇ ਭਰਾ ਕਿਸ਼ਨੇ ਨੇ ਕਾਲੇ ਪਾਣੀ ਜੇਲ੍ਹ ਵਿੱਚੋਂ ਭੇਜੀ ਸੀ। ਫਲੇੜੇ ਦਾ ਇੱਕ ਕੈਦੀ ਕਾਲੇ ਪਾਣੀ ਦੀ ਕੈਦ ਕੱਟ ਕੇ ਪਿੰਡ ਨੂੰ ਵਾਪਸ ਆ ਰਿਹਾ ਸੀ, ਤਾਂ ਉਸ ਕੈਦੀ ਨੂੰ ਕਿਸ਼ਨਾ ਚਿੱਠੀ ਫੜਾਉਂਦਾ ਤੇ ਕਹਿੰਦਾ, "ਆਪਣੇ ਪਿੰਡ ਫਲੇੜੇ ਤੂੰ ਬਾਅਦ ਵਿੱਚ ਜਾਵੀਂ, ਪਹਿਲਾਂ ਮੇਰੇ ਪਿੰਡ ਮੌੜਾਂ ਜਾਵੀਂ। ਜੇ ਮੇਰੇ ਪਰਿਵਾਰ ਵਿੱਚ ਕੋਈ ਜਿਉਂਦਾ ਹੋਇਆ ਤਾਂ ਉਸ ਨੂੰ ਇਹ ਚਿੱਠੀ ਫੜਾ ਦੇਵੀਂ। ਜੇ ਮੇਰਾ ਛੋਟਾ ਭਰਾ ਜਿਉਣਾ ਜਿਉਂਦਾ ਹੋਇਆ ਤਾਂ ਇਹ ਚਿੱਠੀ ਜਿਉਣੇ ਨੂੰ ਫੜਾ ਦੇਵੀਂ।" ਤਾਂ ਉਹ ਮੁੰਡਾ ਆਪਣੇ ਪਿੰਡ ਫਲੇੜੇ ਨਹੀਂ ਜਾਂਦਾ, ਕਿਸ਼ਨੇ ਦੇ ਕਹਿਣ ਮੁਤਾਬਕ ਜਿਉਣੇ ਦੇ ਪਿੰਡ ਮੌੜਾਂ ਚਲਾ ਜਾਂਦਾ। ਤਾਂ ਉੱਥੇ ਜਾ ਕੇ ਲੋਕਾਂ ਤੋਂ ਪਤਾ ਕਰਦਾ ਵੀ ਜਿਉਣਾ ਕਿੱਥੇ ਰਹਿੰਦਾ, ਤਾਂ ਲੋਕ ਉਸ ਨੂੰ ਦੱਸਦੇ ਹਨ ਕਿ ਜਿਉਣਾ ਤਾਂ ਅੱਜ ਕੱਲ੍ਹ ਜੀਂਦ ਰਿਆਸਤ ਦੇ ਬੀੜ ਵਿੱਚ ਬੈਠਾ ਹੈ। ਤਾਂ ਉਹ ਚਿੱਠੀ ਲੈ ਕੇ ਬੀੜਾਂ ਵਿੱਚ ਪਹੁੰਚ ਜਾਂਦਾ। ਜਿਉਣੇ ਦਾ ਇੱਕ ਸਾਥੀ ਚਤਰਾ ਬੰਦੂਕ ਲੈ ਕੇ ਬੀੜ ਦੇ ਵਿੱਚ ਕਿੱਕਰ ਦੇ ਉੱਤੇ ਬੈਠਾ ਹੁੰਦਾ। ਤਾਂ ਉਹ ਉਹ ਮੁੰਡੇ ਨੂੰ ਆਉਂਦੇ ਨੂੰ ਵੇਖ ਲੈਂਦਾ। ਉਸਦੇ ਹੱਥ ਵਿੱਚ ਚਿੱਠੀ ਹੁੰਦੀ ਆ ਤੇ ਉਹ ਆਪਣੇ ਦੋਵੇਂ ਹੱਥ ਉੱਤੇ ਕਰਕੇ ਆਉਂਦਾ ਹੁੰਦਾ ਵੀ ਕੋਈ ਅੱਗਿਓਂ ਗੋਲੀ ਨਾ ਚਲਾ ਦੇਵੇ। ਤਾਂ ਚਤਰਾ ਕਿੱਕਰ ਦੇ ਉੱਤੋਂ ਉੱਤਰ ਕੇ ਉਹ ਮੁੰਡੇ ਨੂੰ ਰੋਕਦਾ ਤੇ ਪੁੱਛਦਾ ਵੀ ਕੌਣ ਹੈ ਤੂੰ, ਕਿੱਥੋਂ ਆਇਆ? ਤਾਂ ਉਹ ਦੱਸਦਾ ਸਾਰੀ ਗੱਲ ਵੀ ਮੈਂ ਕਾਲੇ ਪਾਣੀ ਵਿੱਚੋਂ ਆਇਆ।
ਮੈਨੂੰ ਜਿਉਣੇ ਦੇ ਭਰਾ ਨੇ ਚਿੱਠੀ ਦਿੱਤੀ ਹੈ। ਤਾਂ ਚਤਰਾ ਉਸ ਮੁੰਡੇ ਨੂੰ ਜਿਉਣੇ ਕੋਲ ਲੈ ਕੇ ਜਾਂਦਾ ਹੈ। ਤਾਂ ਜਿਉਣਾ ਜਦੋਂ ਚਿੱਠੀ ਪੜ੍ਹਦਾ ਤਾਂ ਜਿਉਣਾ ਚਿੱਠੀ ਪੜ੍ਹ ਕੇ ਰੋਣ ਲੱਗ ਜਾਂਦਾ ਹੈ ਅਤੇ ਰੋਂਦਾ ਰੋਂਦਾ ਕਹਿੰਦਾ ਹੈ ਵੀ ਜਿਹੜਾ ਅਹਿਮਦ ਡੋਗਰ ਹੈ, ਆਪਾਂ ਉਸ ਨੂੰ ਕੱਲ੍ਹ ਨੂੰ ਹੀ ਮਾਰਾਂਗੇ। ਤਾਂ ਉੱਥੋਂ ਉੱਠ ਕੇ ਜਿਉਣਾ ਆਪਣੀ ਬੰਦੂਕ ਦੇ ਨਾਲ ਧਰਤੀ ਉੱਤੇ ਇੱਕ ਲੀਕ ਖਿੱਚਦਾ ਹੈ ਤੇ ਕਹਿੰਦਾ ਵੀ ਜਿਹੜੇ ਵੀ ਮੇਰੇ ਨਾਲ ਜਾਣਗੇ, ਉਹ ਇਹ ਲੀਕ ਟੱਪ ਜਾਓ। ਤਾਂ ਉਸਦੇ ਚਾਰ ਸਾਥੀ ਉਹ ਲੀਕ ਟੱਪ ਜਾਂਦੇ ਨੇ, ਜਿਉਣੇ ਸਮੇਤ ਕੁੱਲ ਪੰਜ ਜਣੇ ਹੋ ਜਾਂਦੇ ਨੇ। ਤੇ ਉਸ ਦਿਨ ਦੀ ਰਾਤ ਆ ਜਿਹੜੀ ਉਹ ਦੋਦੜੇ ਨਾਥਾਂ ਦੇ ਡੇਰੇ ਦੇ ਵਿੱਚ ਕੱਟਦੇ ਨੇ। ਤਾਂ ਰਾਤ ਕੱਟ ਕੇ ਜਦੋਂ ਸਵੇਰਾ ਹੋ ਜਾਂਦਾ, ਸਵੇਰੇ ਨਹਾ ਧੋ ਕੇ ਜਿਉਣਾ ਉੱਠਦਾ ਹੈ, ਮਾਤਾ ਨੂੰ ਆਪਣੇ ਅੰਗ ਸੰਗ ਸਮਝ ਕੇ ਸੁੱਖ ਸੁੱਖਦਾ ਹੈ, ਮਾਂ ਨੈਣਾ ਦੇਵੀ, ਅੱਜ ਦੇ ਦਿਨ ਡੋਗਰ ਘਰ ਹੋਵੇ, ਜੇ ਡੋਗਰ ਘਰ ਹੋਇਆ ਤਾਂ ਆਉਂਦੇ ਸਾਉਣ ਨੂੰ ਮੈਂ ਤੇਰੇ ਦਰ ਤੇ ਸੋਨੇ ਦਾ ਛਤਰ ਚੜ੍ਹਾ ਕੇ ਜਾਵਾਂਗਾ। ਜਿਉਣਾ ਨਾਥਾਂ ਦੇ ਡੇਰੇ ਵਿੱਚ ਬੈਠ ਕੇ ਇੱਕ ਚਿੱਠੀ ਲਿਖਦਾ ਅਤੇ ਉੱਥੇ ਨੇੜੇ ਬੱਕਰੀਆਂ ਚਰਾ ਰਹੇ ਆਜੜੀ ਨੂੰ ਚਿੱਠੀ ਫੜਾਉਂਦਾ ਤੇ ਕਹਿੰਦਾ, ਜਾ ਹਰਿਆਊ ਪਿੰਡ ਦੇ ਡੋਗਰ ਨੂੰ ਇਹ ਚਿੱਠੀ ਫੜਾ ਦੇ, ਓਨਾ ਟਾਈਮ ਤੇਰੀਆਂ ਬੱਕਰੀਆਂ ਮੈਂ ਸਾਂਭਾਂਗਾ। ਉਹ ਆਜੜੀ ਨੇ ਜਾ ਕੇ ਡੋਗਰ ਨੂੰ ਚਿੱਠੀ ਫੜਾਈ ਤੇ ਕਿਹਾ, ਜਿਉਣਾ ਤੇਰੀ ਖੂਹ ਤੇ ਉਡੀਕ ਕਰ ਰਿਹਾ ਹੈ। ਡੋਗਰ ਚਿੱਠੀ ਫੜ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਘੋੜੀ ਤੇ ਸਵਾਰ ਹੋ ਕੇ ਕੱਲਾ ਹੀ ਜਿਉਣੇ ਦਾ ਮੁਕਾਬਲਾ ਕਰਨ ਆ ਜਾਂਦਾ। ਤਾਂ ਡੋਗਰ ਆਉਂਦੇ ਸਾਰ ਬੋਲਦਾ, ਜਿਉਣਿਆ, ਤੂੰ ਆਪਣੇ ਭਰਾ ਕਿਸ਼ਨੇ ਕੋਲ ਜਾਣ ਲਈ ਇੰਨੀ ਦੂਰ ਕਿਉਂ ਆਇਆ? ਤਾਂ ਜਿਉਣਾ ਬੋਲਦਾ, ਡੋਗਰਾ, ਤੂੰ ਜਿਸ ਕੰਮ ਲਈ ਆਇਆ ਪਹਿਲਾਂ ਉਹ ਕੰਮ ਕਰ, ਬਾਕੀ ਬਾਅਦ ਵਿੱਚ ਦੇਖਾਂਗੇ। ਕਰ ਪਹਿਲਾ ਵਾਰ, ਜਿਉਣਾ ਡੋਗਰ ਨੂੰ ਕਹਿੰਦਾ। ਤਾਂ ਡੋਗਰ ਕਹਿੰਦਾ, ਜਿਉਣਿਆ, ਤੂੰ ਮੇਰੇ ਤੋਂ ਛੋਟਾ ਹੈ, ਪਹਿਲਾ ਵਾਰ ਤੂੰ ਕਰ। ਤੇ ਜਿਉਣਾ ਕਹਿੰਦਾ, ਪਹਿਲਾ ਵਾਰ ਤੇਰੇ ਵਰਗੇ ਗੱਦਾਰ ਤੇ ਬੁਜ਼ਦਿਲ ਬੰਦੇ ਕਰਦੇ ਹੁੰਦੇ ਨੇ। ਤੇ ਡੋਗਰ ਸੋਚਦਾ ਵੀ ਮੇਰੇ ਕੋਲ ਮੌਕਾ ਹੈ, ਮੈਂ ਪਹਿਲਾ ਵਾਰ ਕਰ ਦਿੰਦਾ। ਤੇ ਡੋਗਰ ਜਿਉਣੇ ਦੇ ਮੱਥੇ ਵੱਲ ਕਰਕੇ ਪਹਿਲਾ ਫਾਇਰ ਕਰਦਾ ਹੈ। ਡੋਗਰ ਕੋਲ ਪਠਾਣੀ ਰਾਈਫਲ ਹੁੰਦੀ ਹੈ, ਜਿਹੜਾ ਰੌਂਦ ਹੁੰਦਾ ਹੈ, ਜਿਉਣੇ ਦੀ ਪੱਗ ਦੇ ਲੜ ਦੇ ਨਾਲ ਖਹਿ ਕੇ ਲੰਘ ਜਾਂਦਾ ਹੈ ਤੇ ਜਿਉਣਾ ਬਚ ਜਾਂਦਾ ਹੈ। ਤਾਂ ਜਿਉਣਾ ਕਹਿੰਦਾ, ਹੁਣ ਮੇਰੀ ਵਾਰੀ ਆ ਗਈ। ਤੇ ਡੋਗਰ ਡਰ ਕੇ ਭੱਜਣ ਲੱਗਦਾ ਹੈ। ਤਾਂ ਡੋਗਰ ਦੀ ਘੋੜੀ ਦਾ ਜਿਹੜਾ ਗਿੱਟਾ ਟੁੱਟ ਜਾਂਦਾ ਹੈ ਤੇ ਡੋਗਰ ਨੀਚੇ ਡਿੱਗ ਜਾਂਦਾ ਹੈ। ਤੇ ਜਦੋਂ ਜਿਉਣਾ ਉਸਦੇ ਕੋਲ ਜਾਣ ਲੱਗਦਾ ਤਾਂ ਡੋਗਰ ਪੈਦਲ ਹੀ ਭੱਜਣ ਲੱਗ ਜਾਂਦਾ। ਉਸਦੇ ਭੱਜਦੇ ਭੱਜਦੇ ਦੇ ਜਿਉਣਾ ਪੱਟ ਦੇ ਵਿੱਚ ਫੈਰ ਮਾਰਦਾ ਅਤੇ ਡੋਗਰ ਡਿੱਗ ਜਾਂਦਾ। ਜਿਉਣਾ ਘੋੜੀ ਤੋਂ ਹੇਠਾਂ ਉਤਰ ਕੇ ਡੋਗਰ ਦੀ ਹਿੱਕ ਦੇ ਉੱਤੇ ਪੈਰ ਧਰ ਕੇ ਕਿਰਪਾਨ ਦੇ ਨਾਲ ਡੋਗਰ ਦਾ ਜਿਹੜਾ ਸਿਰ ਆ ਉਹ ਵੱਢ ਲੈਂਦਾ ਅਤੇ ਜਿਹੜੇ ਖੂਹ ਤੇ ਉਹ ਬੈਠੇ ਹੁੰਦੇ ਨੇ, ਉਹ ਖੂਹ ਦੇ ਉੱਤੇ ਡੋਗਰ ਦਾ ਸਿਰ ਰੱਖ ਦਿੰਦਾ। ਤੇ ਉੱਥੇ ਜਿਉਣਾ ਇੱਕ ਚਿੱਠੀ ਹੋਰ ਲਿਖਦਾ ਹੈ, ਡੋਗਰ ਨੂੰ ਮਾਰਨ ਵਾਲਾ ਮੈਂ ਹਾਂ ਜਿਉਣਾ ਡਾਕੂ, ਜੇ ਫੜਿਆ ਗਿਆ ਤਾਂ ਮੈਨੂੰ ਇਕੱਲੇ ਨੂੰ ਫੜ ਲਿਓ, ਮੇਰੇ ਨਾਲ ਹੋਰ ਕੋਈ ਨਹੀਂ ਸੀ। ਤੇ ਉਸ ਤੋਂ ਬਾਅਦ ਉਹ ਉੱਥੋਂ ਚਲੇ ਜਾਂਦੇ ਨੇ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਸਾਰਾ ਸਮਾਨ ਹੁੰਦਾ, ਬੰਦੂਕਾਂ ਵਗੈਰਾ, ਉਹ ਦੱਬ ਕੇ ਮਾਤਾ ਤੇ ਛਤਰ ਚੜ੍ਹਾਉਣ ਦੇ ਲਈ ਚਲੇ ਜਾਂਦੇ ਨੇ। ਜਿਉਣਾ ਭਗਵਾਂ ਚੋਲਾ ਪਾ ਕੇ ਸਾਧ ਦਾ ਰੂਪ ਧਾਰ ਲੈਂਦਾ ਹੈ ਤੇ ਜਿਹੜੇ ਉਸਦੇ ਨਾਲ ਉਸਦੇ ਸਾਥੀ ਹੁੰਦੇ ਨੇ, ਉਹ ਉਸਦੇ ਚੇਲੇ ਬਣ ਕੇ ਪੈਦਲ ਤੁਰ ਕੇ ਨੈਣਾ ਦੇਵੀ ਵੱਲ ਜਾਂਦੇ ਨੇ। ਉਹ ਉੱਥੇ 5 ਮਹੀਨੇ ਰਹਿੰਦੇ ਨੇ ਤੇ 5 ਮਹੀਨੇ ਕੱਟਣ ਤੋਂ ਬਾਅਦ ਸਾਉਣ ਦਾ ਉਹ ਦਿਨ ਆਉਂਦਾ ਹੈ, ਜਿਹੜੇ ਦਿਨ ਉੱਥੇ ਉਹਨਾਂ ਨੇ ਛਤਰ ਚੜ੍ਹਾਉਣਾ ਸੀ। ਤੇ ਪਿੱਛੋਂ ਇਹਨਾਂ ਦੇ ਹੀ ਕਿਸੇ ਸਾਥੀ ਨੇ ਪੁਲਿਸ ਕੋਲ ਗੱਲ ਲੀਕ ਕਰਤੀ ਵੀ ਜਿਉਣਾ ਨੈਣਾ ਦੇਵੀ ਗਿਆ ਹੋਇਆ, ਉੱਥੇ ਉਹ ਛਤਰ ਚੜ੍ਹਾਵੇਗਾ, ਜਾਓ ਫੜ ਲਓ ਜਾ ਕੇ।
ਤੇ ਪੁਲਿਸ ਪਹਾੜੀ ਦੇ ਉੱਤੇ ਚੜ੍ਹ ਜਾਂਦੀ ਹੈ, ਚਾਰੇ ਪਾਸਿਓਂ ਘੇਰਾ ਪੈ ਜਾਂਦਾ ਹੈ ਤੇ ਜਿਉਣੇ ਨੂੰ ਆਕਾਸ਼ਬਾਣੀ ਹੁੰਦੀ ਹੈ ਵੀ ਜਿਉਣਿਆ, ਪਹਾੜੀ ਉੱਤੋਂ ਛਾਲ ਮਾਰ, ਤੇਰਾ ਬਾਲ ਵੀ ਵਿੰਗਾ ਨਹੀਂ ਹੋਣਾ, ਪਰ ਤੂੰ ਪਿੱਛੇ ਮੁੜ ਕੇ ਨਾ ਵੇਖੀਂ। ਤਾਂ ਜਿਉਣਾ ਬਿਨਾਂ ਕੁਝ ਸੋਚੇ ਪਹਾੜੀ ਦੇ ਉੱਤੋਂ ਛਾਲ ਮਾਰਦਾ ਹੈ, ਪਰ ਉਹ ਪਿੱਛੇ ਮੁੜ ਕੇ ਦੇਖ ਲੈਂਦਾ ਹੈ। ਤੇ ਉਸਦੇ ਮਗਰ ਹੀ ਉਹਦਾ ਸਾਥੀ ਸੀ ਜਿਹੜਾ ਚਤਰਾ, ਉਹ ਵੀ ਜਿਉਣੇ ਦੇ ਮਗਰ ਹੀ ਛਾਲ ਮਾਰਦਾ ਹੈ। ਤਾਂ ਉਹ ਥੱਲੇ ਜਾ ਕੇ ਜਿੱਥੇ ਡਿੱਗਦੇ ਹਨ, ਉੱਥੇ ਬਹੁਤ ਲੋਕ ਇਕੱਠੇ ਹੋ ਜਾਂਦੇ ਹਨ। ਉਹ ਸੋਚਦੇ ਹਨ ਵੀ ਸ਼ਾਇਦ ਇਹੀ ਜਿਉਣਾ। ਤਾਂ ਉਹਦਾ ਸਾਥੀ ਕਹਿੰਦਾ ਹੈ, ਇਸਨੇ ਇੰਨੇ ਉੱਚੋਂ ਛਾਲ ਮਾਰੀ, ਇਸ ਦਾ ਬਾਲ ਵੀ ਵਿੰਗਾ ਨਹੀਂ ਹੋਇਆ, ਇਹ ਤਾਂ ਕੋਈ ਕਰਨੀ ਵਾਲਾ ਸਾਧ ਸੰਤ ਲੱਗਦਾ ਹੈ। ਮਾਤਾ ਦੇ ਉੱਤੇ ਛਤਰ ਤਾਂ ਮੈਂ ਚੜ੍ਹਾ ਕੇ ਆਇਆ, ਤੁਸੀਂ ਮੈਨੂੰ ਫੜ ਲਓ। ਜਿਹੜੀ ਉੱਥੇ ਪੁਲਿਸ ਹੁੰਦੀ ਹੈ, ਉਹ ਚਤਰੇ ਨੂੰ ਫੜ ਲੈਂਦੀ ਹੈ ਅਤੇ ਜਿਉਣਾ ਉੱਥੋਂ ਪੁਲਿਸ ਦੇ ਹੱਥ ਵਿੱਚੋਂ ਲੰਘ ਜਾਂਦਾ ਹੈ ਤੇ ਚਤਰੇ ਨੂੰ ਕਾਲੇ ਪਾਣੀ ਦੀ ਜੇਲ੍ਹ ਵਿੱਚ ਭੇਜਿਆ ਜਾਂਦਾ ਹੈ। ਬਾਅਦ ਵਿੱਚ ਪੁਲਿਸ ਜਿਉਣੇ ਨੂੰ ਵੀ ਫੜ ਲੈਂਦੀ ਹੈ ਤੇ ਜਿਉਣੇ ਨੂੰ ਫੜ ਕੇ ਸੰਗਰੂਰ ਲਿਆਂਦਾ ਗਿਆ। ਡੋਗਰ ਦੀ ਮੌਤ ਦੇ ਕਰਕੇ ਜਿਉਣੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਜਿਉਣੇ ਨੂੰ ਹਿਸਾਰ ਰਿਆਸਤ ਦੇ ਵਿੱਚ ਭੇਜਿਆ ਗਿਆ। ਉੱਥੇ ਜਿਉਣੇ ਨੂੰ ਇੱਕ ਕਿੱਕਰ ਦੇ ਨਾਲ ਫਾਂਸੀ ਦਿੱਤੀ ਗਈ ਤੇ ਉਹ ਕਿੱਕਰ ਉੱਥੇ ਅੱਜ ਵੀ ਮੌਜੂਦ ਹੈ। ਤੇ ਜਿਉਣੇ ਦੇ ਪਿੰਡ ਮੌੜਾਂ ਵਿੱਚ ਜਿਉਣੇ ਮੌੜ ਦੀ ਸਮਾਧ ਵੀ ਬਣੀ ਹੋਈ ਹੈ, ਜਿੱਥੇ ਕਿ ਹਰ ਸਾਲ ਫਰਵਰੀ ਦੇ ਵਿੱਚ ਲਗਾਤਾਰ 3 ਦਿਨ ਮੇਲਾ ਭਰਦਾ ਹੈ। ਦੋਸਤੋ, ਇਹ ਸੀ ਜਿਉਣੇ ਦੀ ਕਹਾਣੀ। ਆਪਣਾ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕਹਾਣੀ ਕਿਵੇਂ ਲੱਗੀ।